ਫਿਰੋਜ਼ਪੁਰ ਕੈਂਟ ਦੀ ਮੰਡੀ ਵਿੱਚ ਝੋਨਾ ਲੈ ਕੇ ਆਉਣ ਵਾਲੇ ਕਿਸਾਨ ਵੀਰੋ, ਹੋ ਜਾਓ ਸਾਵਧਾਨ, ਜ਼ਿਆਦਾ ਨਮੀ ਪਾਏ ਜਾਣ ਤੇ ਹੋਣਾ ਪਵੇਗਾ ਖੱਜਲ ਖੁਆਰ। ਜ਼ਿਆਦਾ ਨਮੀ ਪਾਏ ਜਾਣ ਤੇ ਤਿੰਨ ਟਰਾਲੀਆਂ ਭੇਜੀਆਂ ਵਾਪਸ, ਸੈਕਟਰੀ ਜਸਪ੍ਰੀਤ ਨੇ ਕੀਤੀ ਅਪੀਲ, ਮੰਡੀ ਵਿੱਚ ਸੁੱਕਾ ਝੋਨਾ ਹੀ ਲਿਆਉਣ ਕਿਸਾਨ। ਝੋਨੇ ਦੀ ਸਰਕਾਰੀ ਖਰੀਦ ਭਾਵੇਂ ਸਰਕਾਰ ਵੱਲੋਂ ਪਿਛਲੇ ਕੁਝ ਦਿਨਾਂ ਤੋਂ ਸ਼ੁਰੂ ਕਰਵਾਈ ਜਾ ਚੁੱਕੀ ਹੈ, ਲੇਕਿਨ ਹਾਲੇ ਫਸਲ ਦੀ ਮੰਡੀਆਂ ਵਿੱਚ ਆਮਦ ਖੁੱਲ੍ਹ ਕੇ ਸ਼ੁਰੂ ਨਹੀਂ ਹੋਈ। ਖੇਤਾਂ ਵਿੱਚ ਖੜ੍ਹਾ ਝੋਨਾ ਹਾਲੇ ਪੂਰੀ ਤਰ੍ਹਾਂ ਪੱਕ ਕੇ ਤਿਆਰ ਨਹੀਂ ਹੋਇਆ। ਲੇਕਿਨ ਕੁਝ ਕਿਸਾਨ ਵੱਲੋਂ ਜ਼ਿਆਦਾ ਨਮੀ ਵਾਲੇ ਝੋਨੇ ਦੀ ਕਟਾਈ ਕਰਕੇ ਅਸਲ ਫਸਲ ਮੰਡੀਆਂ ਵਿੱਚ ਲਿਆਣੀ ਸ਼ੁਰੂ ਕਰ ਵੀ ਦਿੱਤੀ ਗਈ ਹੈ, ਲੇਕਿਨ ਉਹ ਇਹ ਨਹੀਂ ਜਾਣਦੇ ਕਿ ਮੰਡੀ ਵਿੱਚ ਜ਼ਿਆਦਾ ਨਮੀ ਵਾਲਾ ਝੋਨਾ ਲਿਆਉਣ ਦੀ ਮਨਾਹੀ ਹੈ। ਹੁਣ ਇਹ ਕਹਿਣ ਤੋਂ ਗੁਰੇਜ਼ ਨਹੀਂ ਕੀਤਾ ਜਾ ਸਕਦਾ ਕਿ ਕਿਸਾਨ ਵੀਰੋ ਸਾਵਧਾਨ ਹੋ ਜਾਓ, ਜ਼ਿਆਦਾ ਨਮੀ ਵਾਲਾ ਝੋਨਾ ਫਿਰੋਜ਼ਪੁਰ ਕੈਂਟ ਦੀ ਮੰਡੀ ਵਿੱਚ ਲਿਆਂਦਾ ਤਾਂ ਵਾਪਸ ਜਾਣ ਨੂੰ ਮਜਬੂਰ ਹੋਣਾ ਪਵੇਗਾ, ਕਿਉਂਕਿ ਅੱਜ ਮਾਰਕੀਟ ਕਮੇਟੀ ਮੁਲਾਜ਼ਮਾਂ ਵੱਲੋਂ ਜ਼ਿਆਦਾ ਨਮੀ ਪਾਏ ਜਾਣ ਤੇ ਝੋਨੇ ਨਾਲ ਭਰੀਆਂ ਤਿੰਨ ਟਰਾਲੀਆਂ ਵਾਪਸ ਮੋੜੀਆਂ ਗਈਆਂ ਹਨ। ਜਿਹੜੀਆਂ ਟਰਾਲੀਆਂ ਵਾਪਸ ਮੋੜੀਆਂ ਗਈਆਂ, ਉਹਨਾਂ ਵਿੱਚ ਭਰੀ ਝੋਨੇ ਦੀ ਫਸਲ ਵਿੱਚ ਨਿਰਧਾਰਿਤ ਮਾਤਰਾ ਤੋਂ ਜ਼ਿਆਦਾ ਨਮੀ ਪਾਈ ਗਈ। ਸਰਕਾਰ ਵੱਲੋਂ 17% ਤੱਕ ਨਮੀ ਵਾਲਾ ਝੋਨਾ ਮੰਡੀ ਵਿੱਚ ਲਿਆਉਣ ਦੇ ਨਿਯਮ ਲਾਗੂ ਕੀਤੇ ਗਏ ਹਨ, ਮਗਰ ਫਿਰੋਜ਼ਪੁਰ ਕੈਂਟ ਦੀ ਮੰਡੀ ਵਿੱਚ ਜੋ ਝੋਨੇ ਦੀਆਂ ਟਰੈਲੀਆਂ ਵਾਪਸ ਮੋੜੀਆਂ ਗਈਆਂ, ਉਹਨਾਂ ਦਾ ਮੋਇਸਚਰਾਈਜ਼ਰ ਮਸ਼ੀਨ ਤੇ ਚੈੱਕ ਕਰਨ ਤੇ 19% ਨਮੀ ਪਾਈ ਗਈ, ਜਿਸ ਕਾਰਨ ਮੁਲਾਜ਼ਮਾਂ ਨੂੰ ਇਹ ਕਦਮ ਚੱਕਣਾ ਪਿਆ। ਦੂਜੇ ਪਾਸੇ ਫਿਰੋਜ਼ਪੁਰ ਮਾਰਕੀਟ ਕਮੇਟੀ ਦੇ ਸੈਕਟਰੀ ਜਸਪ੍ਰੀਤ ਸਿੰਘ ਨੇ ਦੱਸਿਆ ਕਿ ਉਹਨਾਂ ਵੱਲੋਂ ਖਰੀਦ ਸ਼ੁਰੂ ਹੋਣ ਤੋਂ ਪਹਿਲਾਂ ਹੀ ਕਿਸਾਨਾਂ ਨੂੰ ਜ਼ਿਆਦਾ ਨਮੀ ਵਾਲਾ ਝੋਨਾ ਮੰਡੀ ਵਿੱਚ ਨਾ ਲਿਆਉਣ ਦੀ ਅਪੀਲ ਕੀਤੀ ਗਈ ਸੀ, ਲੇਕਿਨ ਕਿਸਾਨ ਵੀਰ ਆਪਣੀ ਮਨਮਾਨੀ ਕਰਕੇ ਅੱਜ ਮੰਡੀਆਂ ਵਿੱਚ ਜ਼ਿਆਦਾ ਨਮੀ ਵਾਲਾ ਝੋਨਾ ਲੈ ਕੇ ਆ ਗਏ। ਜਦੋਂ ਨਮੀ ਚੈੱਕ ਕੀਤੀ ਗਈ ਤਾਂ ਨਿਰਧਾਰਿਤ ਮਾਤਰਾ ਤੋਂ ਜ਼ਿਆਦਾ ਝੋਨੇ ਵਿੱਚ ਨਮੀ ਪਾਈ ਗਈ। ਉਹਨਾਂ ਨੇ ਇੱਕ ਵਾਰ ਮੰਡੀਆਂ ਵਿੱਚ ਝੋਨਾ ਲਿਆਉਣ ਵਾਲੇ ਕਿਸਾਨਾਂ ਨੂੰ ਅਪੀਲ ਕੀਤੀ ਕਿ ਉਹ ਆਪਣੀ ਫਸਲ ਸੁਕਾ ਕੇ ਹੀ ਲਿਆਉਣ ਤਾਂ ਕਿ ਕਿਸੇ ਖੱਜਲ ਖੁਆਰੀ ਦਾ ਸਾਹਮਣਾ ਨਾ ਕਰਨਾ ਪਵੇ ਅਤੇ ਖਰੀਦ ਏਜੰਸੀਆਂ ਵੀ ਬਿਨਾਂ ਕਿਸੇ ਰੁਕਾਵਟ ਫਸਲ ਨੂੰ ਖਰੀਦ ਕਰ ਲੈਣ। ਉਹਨਾਂ ਦਾ ਕਹਿਣਾ ਹੈ ਕਿ ਜੋ ਕਿਸਾਨ ਨਮੀ ਭਰਪੂਰ ਫਸਲ ਲੈ ਕੇ ਮੰਡੀ ਵਿੱਚ ਆਉਂਦੇ ਹਨ, ਉਹ ਆਪਣੀ ਫਸਲ ਫਰਸ਼ ਤੇ ਖਿਲਾਰ ਦਿੰਦੇ ਹਨ, ਜਿਸ ਕਾਰਨ ਦੂਸਰੇ ਕਿਸਾਨਾਂ ਨੂੰ ਆਪਣੀ ਫਸਲ ਉਤਾਰਨ ਵਿੱਚ ਮੁਸ਼ਕਿਲ ਪੇਸ਼ ਆਉਂਦੀ ਹੈ। ਇਸ ਲਈ ਕਿਸਾਨ ਵੀਰ ਇਸ ਗੱਲ ਦਾ ਧਿਆਨ ਦੇਣ, ਮੰਡੀ ਵਿੱਚ ਉਹ ਕੇਵਲ ਸੁਕਾ ਕੇ ਹੀ ਲਿਆਉਣ।